ਦੋਸਤੋ, ਮੈਂ ਤੁਹਾਡਾ ਸ਼ਿਵ ਇੱਕ ਛੋਟੀ ਜਿਹੀ ਰੀਲ ਲੈ ਕੇ ਹਾਜ਼ਰ ਹਾਂ। ਅੱਜ ਦੀ ਰੀਲ ਵੀ ਬੜੀ ਇੰਟਰਸਟਿੰਗ ਹੋਏਗੀ। ਇਸ ਵੀਡੀਓ ਨੂੰ ਲਾਈਕ ਕਰਨਾ ਤੇ ਸ਼ੇਅਰ ਕਰਨਾ। ਅੱਜ ਦੀ ਵੀਡੀਓ ਹੈ ਫਤਿਹ ਦੇ ਬਾਰੇ ਕਿ what's the meaning of Fateh. ਸੋ ਕਿਸੇ ਨੇ ਸਹੀ ਕਿਹਾ ਹੈ ਕਿ ਚਾਰ ਮਿਲੇ ਚੌਂਟਸ ਖਿਲੇ, ਯਾਨੀ ਕਿ ਦੋ ਅੱਖਾਂ ਦੇ ਨਾਲ ਦੋ ਅੱਖਾਂ ਮਿਲ ਗਈਆਂ, ਆਈ ਕੰਟੈਕਟ ਹੋ ਗਿਆ। ਚੌਂਟਸ ਖਿਲੇ ਯਾਨੀ ਕਿ ਬੱਤੀ ਦੰਦ ਆਪਣੇ ਤੇ ਬੱਤੀ ਦੰਦ ਅਗਲੇ ਦੇ। ਸੋ ਚੌਂਟਸ ਖਿਲੇ ਯਾਨੀ ਕਿ ਬਰਾਛਾਂ ਖਿੜ ਗਈਆਂ, ਇੰਨੀ ਖੁਸ਼ੀ ਹੋਈ। ਤੇ ਫਿਰ ਕੀ ਹੋਇਆ? ਮਿਲੇ ਵੀਹ ਕਰ ਜੋੜ, ਯਾਨੀ ਕਿ ਜਦੋਂ ਦੋ ਹੱਥ ਜੋੜੇ ਤਾਂ ਦਸ ਉਂਗਲੀਆਂ ਆਪਣੀਆਂ ਤੇ ਦਸ ਉਂਗਲੀਆਂ ਅਗਲੇ ਦੀਆਂ, ਮਿਲੇ ਵੀਹ ਕਰ ਜੋੜ। ਤਾਂ ਫਿਰ ਕੀ ਆ? ਗੁਰਸਿੱਖ ਸੇ ਗੁਰਸਿੱਖ ਮਿਲੇ ਔਰ ਖਿਲੇ ਸੱਤ ਕਰੋੜ, ਯਾਨੀ ਕਿ ਜਦੋਂ ਗੁਰਸਿੱਖ ਦੇ ਨਾਲ ਗੁਰਸਿੱਖ ਦਾ ਮੇਲ ਹੋਇਆ ਤੇ ਤਿੰਨ ਪੁਆਇੰਟ ਪੰਜ ਕਰੋੜ ਰੋਮ ਆਪਣੇ ਤੇ ਤਿੰਨ ਪੁਆਇੰਟ ਪੰਜ ਕਰੋੜ ਰੋਮ ਅਗਲੇ ਦੇ, ਸਾਢੇ ਤਿੰਨ ਕਰੋੜ ਮਤਲਬ, ਤੇ ਸਾਢੇ ਤਿੰਨ ਕਰੋੜ ਅਗਲੇ ਦੇ, ਸੱਤ ਕਰੋੜ ਜਿਹੜੇ ਰੋਮ ਆ ਉਹ ਖੁਸ਼ ਹੋ ਗਏ, ਖਿਲ ਗਏ। ਸੋ ਦੋਸਤੋ, ਫਤਿਹ ਦਾ ਬਹੁਤ ਵੱਡਾ ਮੀਨਿੰਗ ਹੈ। ਸੋ ਆਓ ਇੱਕ ਦੂਜੇ ਨੂੰ ਜਦੋਂ ਫਤਿਹ ਬੁਲਾਈਏ ਨਾ, ਤਾਂ ਫਿਰ ਮੁਸਕਰਾ ਕੇ ਬੁਲਾਈਏ ਔਰ ਫਤਿਹ ਦਾ ਜ਼ਰੂਰ ਜਵਾਬ ਦਈਏ ਫਤਿਹ ਦੇ ਵਿੱਚ। ਤੁਹਾਡਾ ਤੇ ਸਾਡਾ ਸਭ ਦਾ ਰੱਬ ਰਾਖਾ। ਸ਼ੱਬਾ ਖੈਰ, ਜੀਂਦੇ ਵਸਦੇ ਰਹੋ। God bless you.